ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਜਪਜੀ ਸਾਹਿਬ ਦੀ ਇਸ ਪੰਕਤੀ ਦਾ ਜਾਪ ਜੇਕਰ ਅਸੀਂ 5 ਮਿੰਟ ਵੀ ਕਰ ਲੈਂਦੇ ਹਾਂ ਤਾਂ ਸਾਡੇ ਸਿਰ ਤੋਂ ਕਰਜ਼ਾ ਤੇ ਦੁੱਖ ਦਿਨਾਂ ਵਿੱਚ ਹੀ ਖਤਮ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਜਪਜੀ ਸਾਹਿਬ ਦੀਆਂ ਦੋ ਪੰਕਤੀਆਂ ਰਾਤ ਨੂੰ ਹੀ ਕਿਉਂ ਪੜ੍ਹਨੀਆਂ ਹਨ, ਇਸ ਗੱਲ ਨੂੰ ਸਮਝਣ ਦਾ ਜ਼ਰੂਰ ਯਤਨ ਕਰ ਲੈਣਾ ਜੀ, ਕਿਉਂਕਿ ਰਾਤ ਨੂੰ ਜਦੋਂ ਆਪਾਂ ਸੌਣ ਦੇ ਵੇਲੇ ਹੁੰਦੇ ਹਾਂ ਤਾਂ ਸਾਡਾ ਮਾਈਂਡ ਉਸ ਵੇਲੇ ਬਹੁਤ ਹੀ ਰਿਲੈਕਸ ਜਿਹਾ ਹੁੰਦਾ ਹੈ। ਸਾਡਾ ਧਿਆਨ ਕੇਵਲ ਸਾਡੀ ਨੀਂਦ ਵੱਲ ਹੀ ਕੇਂਦਰਿਤ ਹੁੰਦਾ ਹੈ, ਸੌਣ ਵੱਲ ਹੁੰਦਾ ਹੈ। ਉਦੋਂ ਇੱਕ ਚੀਜ਼ ਨੂੰ ਜ਼ਰੂਰ ਹੀ ਜਤਾ ਲਿਆ ਕਰੋ ਜੀ ਕਿ ਥੋੜ੍ਹਾ ਜਿਹਾ ਉਧਰੋਂ ਆਪਣੀ ਰੋਜ਼ਮੱਰਾ ਜ਼ਿੰਦਗੀ ਦੇ ਵਿੱਚੋਂ ਡਿਸਟਰਬੈਂਸ ਨੂੰ ਘਟਾ ਕੇ ਪਰਮਾਤਮਾ ਦੇ ਨਾਲ ਜੁੜਿਆ ਕਰੋ ਸਾਧ ਸੰਗਤ ਜੀ। ਸੋ ਇਸੇ ਦੇ ਲਈ ਅੱਜ ਅਸੀਂ ਤੁਹਾਡੇ ਨਾਲ ਕੁਝ ਬੇਨਤੀਆਂ ਸਾਂਝੀਆਂ ਕਰਨ ਵਾਲੇ ਹਾਂ ਜੀ। ਸਾਧ ਸੰਗਤ ਜੀ, ਜਪਜੀ ਸਾਹਿਬ ਦੀ ਬਾਣੀ ਤੇ ਆਪਾਂ ਪੜ੍ਹਦੇ ਹੀ ਹੋਵਾਂਗੇ, ਜੇ ਨਹੀਂ ਪੜ੍ਹਦੇ ਤਾਂ ਜ਼ਰੂਰ ਪੜ੍ਹਿਆ ਕਰੋ ਸਾਧ ਸੰਗਤ ਜੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਬਹੁਤ ਹੀ ਸਾਨੂੰ ਸਮਝਾਇਆ ਹੈ। ਜਪਜੀ ਸਾਹਿਬ ਦੀ ਬਾਣੀ ਦੇ ਵਿੱਚੋਂ ਸਾਨੂੰ ਬੜੀਆਂ ਚੀਜ਼ਾਂ ਸਿਖਾਈਆਂ ਹਨ। ਸਤਿਗੁਰੂ ਜੀ ਨੇ ਬੜੇ ਹੀ ਸਾਨੂੰ ਅਲੱਗ-ਅਲੱਗ ਤਰ੍ਹਾਂ ਦੇ ਸਿੰਪਟਮ ਵੀ ਦਿੱਤੇ ਹਨ, ਬਹੁਤ ਚੀਜ਼ਾਂ ਸਾਨੂੰ ਸਿਖਾ ਦਿੱਤੀਆਂ ਹਨ ਤੇ ਸਮਝਾ ਦਿੱਤੀਆਂ ਹਨ। ਸਾਧ ਸੰਗਤ ਜੀ, ਬਹੁਤ ਸਾਰੀਆਂ ਚੀਜ਼ਾਂ ਆਪਾਂ ਪੜ੍ਹੀਆਂ ਤੇ ਵਿਚਾਰੀਆਂ ਵੀ ਹੋਣਗੀਆਂ ਤੇ ਰਾਤ ਨੂੰ ਜਦੋਂ ਅਸੀਂ ਸੌਣਾ ਹੈ ਤਾਂ ਜਪਜੀ ਸਾਹਿਬ ਦੀਆਂ ਇਹਨਾਂ ਦੋ ਪੰਕਤੀਆਂ ਦੇ ਉੱਤੇ ਅਸੀਂ ਜ਼ਰੂਰ ਝਾਤ ਮਾਰ ਲੈਣੀ ਹੈ। ਪਾਤਸ਼ਾਹ ਜੀ ਆਖਦੇ ਹਨ, ਸਾਚਾ ਸਾਹਿਬ ਸਾਚ ਨਾਈ ਭਾਖਿਆ ਭਉ ਅਪਾਰ। ਅਕਾਲ ਪੁਰਖ ਸਦਾ ਹੀ ਥਿਰ ਰਹਿਣ ਵਾਲਾ ਹੈ ਜੀ, ਉਸ ਦਾ ਨਾਮ ਵੀ ਅਟਲ ਹੀ ਰਹਿੰਦਾ ਹੈ, ਉਹਦੀ ਬੋਲੀ ਪ੍ਰੇਮ ਅਤੇ ਉਹ ਆਪ ਅਕਾਲ ਪੁਰਖ ਜੀ ਆਪ ਬੇਅੰਤ ਹਨ। ਸਾਚਾ ਸਾਹਿਬ ਉਹ ਸਦਾ ਹੀ ਸਾਚਾ ਹੈ, ਸੱਤ ਹੈ ਤੇ ਸੱਚਾ ਸਾਹਿਬ ਹੈ। ਉਹਦਾ ਨਾਮ ਵੀ ਸੱਚਾ ਹੈ ਤੇ ਜੋ ਉਹ ਕਹਿੰਦਾ ਹੈ ਉਹਦਾ ਸੁਭਾਅ ਉਹ ਵੀ ਸੱਚ ਹੈ ਤੇ ਉਹ ਬੜਾ ਹੀ ਬੇਅੰਤ ਹੈ। ਯਾਦ ਰੱਖਿਓ ਕਿ ਅਕਾਲ ਪੁਰਖ ਤੋਂ ਬਿਨਾਂ ਸਾਡਾ ਕਦੇ ਵੀ ਨਹੀਂ ਸਰਨਾ, ਪਰ ਅਕਾਲ ਪੁਰਖ ਨੂੰ ਸਾਡੇ ਤੋਂ ਬਿਨਾਂ ਜ਼ਰੂਰ ਸਰ ਜਾਵੇਗਾ। ਸਾਧ ਸੰਗਤ ਜੀ, ਜਦੋਂ ਅਸੀਂ ਇਸ ਦੁਨੀਆ ਨੂੰ ਛੱਡ ਕੇ ਚਲੇ ਵੀ ਜਾਵਾਂਗੇ ਪਰ ਅਕਾਲ ਪੁਰਖ ਜੀ ਇੱਥੇ ਸਦਾ ਹੀ ਸਥਿਰ ਰਹਿਣਗੇ। ਉਹਨਾਂ ਨੇ ਤਾਂ ਮੌਜੂਦ ਹੀ ਰਹਿਣਾ ਹੈ ਹਰ ਵੇਲੇ ਹਰ ਵਕਤ। ਆਖੇ ਮੰਗੇ ਦੇਹ ਦੇਹ ਦਾਤ ਕਰੇ ਦਾਤਾਰ। ਅਸੀਂ ਜੀਵ ਉਸ ਦੇ ਪਾਸੋਂ ਦਾਤਾਂ ਮੰਗਦੇ ਹੀ ਰਹਿੰਦੇ ਹਾਂ। ਕੋਈ ਕੁਝ ਮੰਗਦਾ ਹੈ ਤੇ ਕੋਈ ਕੁਝ ਮੰਗਦਾ ਹੈ ਤੇ ਅਸੀਂ ਅਰਦਾਸਾਂ ਵੀ ਕਰਦੇ ਹਾਂ। ਦਰਬਾਰ ਸਾਹਿਬ ਦੇ ਵਿੱਚ ਭਾਈ ਸਾਹਿਬ ਜੀ ਸਾਡੀ ਅਰਦਾਸ ਕਰ ਦਿਓ, ਸਾਡੀ ਕੋਈ ਅਰਦਾਸ ਅਸੀਂ ਕਰਵਾਉਂਦੇ ਹੀ ਰਹਿੰਦੇ ਹਾਂ। ਕੋਈ ਕਾਸੇ ਦੀ ਅਰਦਾਸ ਕਰਵਾਉਂਦਾ ਹੈ ਤੇ ਕੋਈ ਕਾਸੇ ਦੀ।
ਫਿਰ ਇੱਕ ਬਚਨ ਯਾਦ ਆਉਂਦਾ ਹੈ ਕਿ ਤੂੰ ਦਾਤਾ ਦਾਤਾਰ, ਕਿ ਤੂੰ ਦਾਤਾ ਸਭ ਮੰਗਤੇ, ਹਮ ਥਾਰੀ ਭਿਖਾਰੀ ਜੀਓ। ਸਤਿਗੁਰ ਜੀ ਤੂੰ ਦਾਤਾ ਹੈ, ਤੂੰ ਸਾਨੂੰ ਦਾਤਾਂ ਦੇਣ ਵਾਲਾ ਹੈ, ਅਸੀਂ ਸਾਰੇ ਮੰਗਦੇ ਹਾਂ, ਤੂੰ ਦਾਤਾਰ ਹੈ ਤੇ ਅਸੀਂ ਸਾਰੇ ਭਿਖਾਰੀ ਹਾਂ ਤੇਰੇ ਦਰ ਤੇ। ਭਾਵੇਂ ਪ੍ਰਧਾਨ ਮੰਤਰੀ ਹੀ ਕਿਉਂ ਨਾ ਹੋਵੇ, ਤਾਂ ਭਾਵੇਂ ਮੁੱਖ ਮੰਤਰੀ ਤੇ ਭਾਵੇਂ ਗ੍ਰਹਿ ਮੰਤਰੀ, ਵੱਡੇ ਤੋਂ ਵੱਡਾ ਭਾਵੇਂ ਕੋਈ ਰਾਜਾ ਤੇ ਭਾਵੇਂ ਕੋਈ ਮਹਾਰਾਜਾ ਹੀ ਕਿਉਂ ਨਾ ਹੋ ਜਾਵੇ, ਪਰ ਸਾਰੇ ਹੀ ਤੇਰੇ ਦਰ ਦੇ ਭਿਖਾਰੀ ਹਨ। ਹਮ ਕੂਕਰ ਤੇਰੇ ਦਰਬਾਰ ਪਉ, ਕਹਿ ਆਗੈ ਬਦਨ ਪਸਾਰ। ਸਾਡੀ ਤੇ ਡਿਊਟੀ, ਅਸੀਂ ਤੇ ਦੱਸਾਂਗੇ ਬੋਲ ਕੇ ਕਿ ਜੋ ਗੁਰਬਾਣੀ ਕਹਿੰਦੀ ਹੈ। ਤੇ ਇੱਥੇ ਮੇਰਾ ਭਾਵ ਇਹ ਹੈ ਸਾਧ ਸੰਗਤ ਜੀ ਕਿ ਕੋਈ ਵੀ ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਪਿਆਰ ਕਰਦਾ ਹੈ, ਸਤਿਕਾਰ ਕਰਦਾ ਹੈ, ਹਰ ਇੱਕ ਲਈ ਉਹਨਾਂ ਦੇ ਲਈ ਉਹ ਪਰਮਾਤਮਾ ਜੀ ਇੱਕ ਹਨ, ਉਹ ਦਾਤਾ ਹਨ, ਉਹਨਾਂ ਦੇ ਦਰ ਤੇ ਹੀ ਅਸੀਂ ਮੰਗਣਾ ਹੈ। ਇਹ ਗੱਲ ਵੱਖਰੀ ਹੈ ਕਿ ਕੋਈ ਵੱਡਾ ਹੈ, ਕੋਈ ਛੋਟਾ ਹੈ, ਕੋਈ ਮੇਰੇ ਵਰਗਾ ਛੋਟੀ ਜਿਹੀ ਡਿਮਾਂਡ ਹੀ ਰੱਖ ਲੈਂਦਾ ਹੈ ਤੇ ਕੋਈ ਵੱਡੀ ਡਿਮਾਂਡ ਰੱਖਦਾ ਹੈ ਕਿ ਮੈਨੂੰ ਕੋਈ ਗਵਰਨਰ ਬਣਾ ਦਿਓ, ਮੈਨੂੰ ਕੋਈ ਮੰਤਰੀ ਬਣਾ ਦਿਓ, ਮੈਂ ਆਹ ਕਰ ਦਿਓ, ਮੈਂ ਆਹ ਕਰ ਦਿਓ, ਮੇਰਾ ਰਾਜ ਭਾਗ ਆ ਜਾਵੇ ਜਾਂ ਮੇਰੀ ਸੱਤਾ ਆ ਜਾਵੇ। ਬਸ ਸਾਡੀਆਂ ਮੰਗਾਂ ਦੇ ਵਿੱਚ ਫਰਕ ਹੈ, ਕੋਈ ਕੁਝ ਮੰਗਦਾ ਹੈ ਤੇ ਕੋਈ ਕੁਝ। ਆਪਣੀ ਨਿਗਾਹ ਦੇ ਵਿੱਚ ਉਹ ਰਾਜੇ ਨੇ, ਵੱਡੇ ਨੇ, ਪਰ ਉਹ ਵੀ ਮੰਗਤੇ ਨੇ। ਤੇ ਆਪਾਂ ਉਹਨਾਂ ਤੋਂ ਕਦੇ ਵੀ ਆਸ ਨਾ ਰੱਖੀਏ, ਆਪਾਂ ਅਕਾਲ ਪੁਰਖ ਤੋਂ ਹੀ ਹਮੇਸ਼ਾ ਆਸ ਰੱਖੀਏ। ਉਹ ਤੇ ਆਪ ਗੁਰੂ ਤੋਂ ਮੰਗ ਰਹੇ ਹਨ ਤੇ ਆਪਾਂ ਵੀ ਸਿਰਫ ਗੁਰੂ ਦੀ ਕਿਰਪਾ ਨੂੰ ਹੀ ਮੰਗੀਏ। ਇੱਕ ਵਾਰ ਕਹਿੰਦੇ ਕਿ ਕੀ ਹੋਇਆ ਸਾਧ ਸੰਗਤ ਜੀ, ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਲਗਾਤਾਰ ਜਦੋਂ ਉਹਨਾਂ ਨੇ ਤੀਰਥਾਂ ਦਾ ਭਰਮ ਕੀਤਾ, ਇਤਿਹਾਸ ਕਹਿੰਦਾ ਹੈ ਕਿ ਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਜਿਵੇਂ ਭੁੱਲਦਾ ਹੀ ਨਹੀਂ ਇਹ ਇਤਿਹਾਸ, ਉਹਨਾਂ ਦੇ ਇਤਿਹਾਸ ਵਿੱਚ ਲਿਖਿਆ ਹੋਇਆ ਜ਼ਿਕਰ ਆਉਂਦਾ ਹੈ। ਕਵੀ ਸੰਤੋਖ ਸਿੰਘ ਜੀ ਹੋਰਾਂ ਨੇ ਜ਼ਿਕਰ ਵੀ ਕੀਤਾ ਹੈ। ਸਾਧ ਸੰਗਤ ਜੀ ਉਸ ਵੇਲੇ ਕਹਿੰਦੇ ਕਿ ਜੋ ਹੋਇਆ ਵਰਤੀਰਾ ਵਾਪਰਿਆ, ਉਹ ਸਾਰਾ ਹੀ ਇੱਕ ਵੇਖਣ ਵਾਲਾ ਸੀ। ਇੱਕ ਘਾਹੀ ਆਉਂਦਾ ਸੀ, ਉਹਨੇ ਸੋਚਿਆ ਕਿ ਗੁਰੂ ਪਾਤਸ਼ਾਹ ਦਾ ਦਰਬਾਰ ਲੱਗਿਆ ਹੋਇਆ ਹੈ, ਨਾਲ ਹੀ ਬਾਦਸ਼ਾਹ ਦਾ ਦਰਬਾਰ ਹੈ। ਉਹ ਭੁਲੇਖੇ ਦੇ ਨਾਲ ਘਾਹ ਦੀ ਪੰਡ ਚੁੱਕੀ ਅੰਦਰ ਆ ਗਿਆ ਤੇ ਜਿਹੜਾ ਉਸ ਦਾ ਘਾਹ ਖੋਤਣ ਵਾਲਾ ਸੀ ਉਹ ਗੁਰੂ ਦੇ ਟੈਂਟ ਤੋਂ ਭਾਵ ਜਿੱਥੇ ਗੁਰੂ ਸਾਹਿਬ ਦਾ ਆਸਣ ਸੀ ਉੱਥੇ ਭਟਕਿਆ ਤੇ ਜਾ ਕੇ ਰਾਜੇ ਦੇ ਟੈਂਟ ਵਿੱਚ ਜਾ ਵੜਿਆ। ਹੁਣ ਅੱਗੇ ਰਾਜਾ ਜਿਹੜਾ ਉਹ ਹੱਥ ਫੈਲਾਈ ਖੜਾ ਸੀ ਕਿ ਪਰਮਾਤਮਾ ਜੀ, ਸਤਿਗੁਰੂ ਜੀ ਮੇਰੇ ਤੇ ਕਿਰਪਾ ਕਰੋ, ਮੇਰਾ ਰਾਜ ਭਾਗ, ਮੇਰੀ ਸੱਤਾ ਕਾਇਮ ਹੋ ਜਾਵੇ। ਹੁਣ ਕਹਿੰਦੇ ਕਿ ਜਦੋਂ ਘਾਹ ਵਾਲੇ ਨੇ ਇਹ ਵੇਖਿਆ ਕਿ ਇਹ ਤਾਂ ਆਪ ਮੰਗ ਰਿਹਾ ਹੈ, ਇਹ ਗੁਰੂ ਨਹੀਂ ਹੋ ਸਕਦਾ। ਜਦੋਂ ਬਾਹਰ ਆਇਆ ਤਾਂ ਅਹਿਲਕਾਰ ਕਹਿੰਦੇ ਕੀ ਹੋਇਆ? ਕਹਿੰਦਾ ਮੈਂ ਤੇ ਬਸ ਘਾਹ ਦੀ ਪੰਡ ਸੀ ਮੇਰੇ ਕੋਲ ਤੇ ਮੈਂ ਇੱਥੇ ਭੇਂਟ ਕਰਨ ਦੇ ਲਈ ਆਇਆ ਸੀ। ਕਹਿੰਦੇ ਫਿਰ ਤੋਹੀਨ ਹੈ ਤੇ ਰਾਜੇ ਦੀ ਤੂੰ ਇਹ ਦੇ ਕੇ ਜਾ ਰਿਹਾ ਹੈ? ਕਹਿੰਦਾ ਕਿ ਨਾ, ਬਿਲਕੁਲ ਨਹੀਂ।
ਤੇ ਮੇਰੇ ਨਾਲੋਂ ਵੀ ਵੱਡਾ ਤਾਂ ਭਿਖਾਰੀ ਰਾਜਾ ਹੈ। ਤੇ ਮੈਂ ਕਿਹਾ ਕਿ ਮੈਂ ਇਹ ਪੰਡ ਇਸ ਰਾਜੇ ਦੇ ਕੋਲ ਨਹੀਂ ਦੇ ਕੇ ਜਾਵਾਂਗਾ। ਮੇਰੇ ਕੋਲ ਤੇ ਇਹਦੇ ਕੋਲ ਸਭ ਕੁਝ ਹੁੰਦਿਆਂ ਹੋਇਆਂ ਵੀ ਇਹ ਭਿਖਾਰੀ ਹੈ। ਮੇਰੇ ਕੋਲ ਤਾਂ ਕੁਝ ਵੀ ਨਹੀਂ, ਪਰ ਇਹਦੇ ਕੋਲ ਤਾਂ ਸਭ ਕੁਝ ਹੈ, ਪਰ ਇਹ ਹੁੰਦਿਆਂ ਸੁੰਦਿਆਂ ਵੀ ਐਡਾ ਵੱਡਾ ਭਿਖਾਰੀ ਹੈ। ਕਹਿੰਦੇ ਕਿ ਨਾ ਮੇਰੇ ਕੋਲ ਕੁਝ ਹੈ, ਪਰ ਮੈਂ ਜੋ ਵੀ ਦਵਾਂਗਾ ਆਪਣੇ ਸੱਚੇ ਗੁਰੂ ਨੂੰ ਹੀ ਦਵਾਂਗਾ। ਜਦੋਂ ਗੁਰੂ ਪਾਤਸ਼ਾਹ ਜੀ ਦੇ ਦਰਬਾਰ ਦੇ ਆਸਣ ਕੋਲ ਗਿਆ, ਸਤਿਗੁਰ ਜੀ ਨੂੰ ਘਾਹ ਦੀ ਪੰਡ ਦੇ ਕੇ ਕਹਿੰਦਾ, ਸਤਿਗੁਰ ਜੀ ਇੰਨੀ ਸੇਵਾ ਕਰ ਸਕਦਾ ਹਾਂ, ਮੇਰੀ ਪ੍ਰਵਾਨ ਕਰ ਲੈਣਾ। ਤਾਂ ਪਾਤਸ਼ਾਹ ਨੇ ਉਹੀ ਸੇਵਾ ਪ੍ਰਵਾਨ ਕੀਤੀ। ਭਾਵ ਕਿ ਗੁਰੂ ਦੇ ਦਰ ਤੇ ਸਾਰੇ ਹੀ ਮੰਗਤੇ ਹਨ ਤੇ ਉਹ ਦਾਤਾਂ ਜਿਹੜੀਆਂ ਹਨ ਉਹ ਪਰਮਾਤਮਾ ਹੀ ਦੇ ਸਕਦੇ ਹਨ ਤੇ ਗੁਰੂ ਤੋਂ ਹੀ ਮੰਗਣੀਆਂ ਚਾਹੀਦੀਆਂ ਹਨ। ਤੇ ਤੁਹਾਡੇ ਅੱਗੇ ਬੇਨਤੀ ਹੈ ਜੀ ਸਾਧ ਸੰਗਤ ਜੀ ਕਿ ਸੱਚਾ ਸਾਹਿਬ ਹੈ ਤੇ ਆਪਾਂ ਉਸ ਗੁਰੂ ਤੋਂ ਹੀ ਮੰਗਣਾ ਹੈ। ਪਰਮਾਤਮਾ ਦੇ ਕੋਲੋਂ ਮੰਗੀ ਹੋਈ ਦਾਤ ਨੂੰ ਸਾਨੂੰ ਕੋਈ ਵੀ ਨਹੀਂ ਰੋਕ ਸਕਦਾ। ਜਦੋਂ ਵੀ ਤੁਸੀਂ ਰਾਤ ਨੂੰ ਸੌਂਦੇ ਹੋ ਤਾਂ ਮਨ ਨੂੰ ਇਹ ਗੱਲ ਸਮਝਾ ਕੇ ਹੀ ਪਿਆ ਕਰੋ ਕਿ ਜੇ ਅਕਾਲ ਪੁਰਖ ਸੱਚਾ ਹੈ, ਉਸ ਅਕਾਲ ਪੁਰਖ ਦੀ ਵਡਿਆਈ ਸੱਚੀ ਹੈ, ਉਸ ਅਕਾਲ ਪੁਰਖ ਦੀ ਜਿਹੜੀ ਹੈ ਬਹੁਤ ਵੱਡੀ ਪਰਿਭਾਸ਼ਾ ਹੈ। ਅਸੀਂ ਉਹਨੂੰ ਸਮਝਣਾ ਹੈ, ਸਾਡੇ ਲਈ ਔਖਾ ਹੈ, ਪਰ ਅਸੀਂ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰ ਸਕਦੇ ਹਾਂ। ਜੇ ਗੁਰੂ ਕਿਰਪਾ ਕਰਨਗੇ ਆਪਣੇ ਦੇ ਉੱਪਰ ਤੇ ਸਾਡੇ ਤੇ ਫਿਰ ਗੁਰੂ ਦੀ ਰਹਿਮਤ ਹੋ ਜਾਵੇਗੀ। ਆਪਣੇ ਮਨ ਨੂੰ ਸਮਝਾ ਕੇ ਹੀ ਪੈਣਾ ਚਾਹੀਦਾ ਹੈ। ਇਹਨਾਂ ਪੰਕਤੀਆਂ ਦੋ ਨੂੰ ਜ਼ਰੂਰ ਪੜ੍ਹਨਾ ਚਾਹੀਦਾ ਹੈ। ਸਾਚਾ ਸਾਹਿਬ ਸਾਚ ਨਾਇ ਭਾਖਿਆ ਭਉ ਅਪਾਰ, ਆਖੇ ਮੰਗੇ ਦੇਹ ਦੇ ਦਾਤ ਕਰੇ ਦਾਤਾਰ। ਸਾਧ ਸੰਗਤ ਜੀ, ਇਸ ਪੰਕਤੀ ਨੂੰ ਜ਼ਰੂਰ ਪੜ੍ਹ ਕੇ ਸੋਇਆ ਕਰੋ ਕਿ ਪਰਮਾਤਮਾ ਸੱਚਾ ਹੈ, ਉਹਦਾ ਨਾਂ ਵੀ ਸੱਚਾ ਹੈ ਤੇ ਉਹ ਸਦਾ ਹੀ ਰਹਿਣ ਵਾਲਾ ਹੈ। ਜੇ ਰਹਿਣਾ ਨਹੀਂ ਹੈ ਤਾਂ ਇੱਥੇ ਤੈਂ ਨਹੀਂ ਰਹਿਣਾ ਬੰਦਿਆ। ਪਰਮਾਤਮਾ ਅੱਜ ਵੀ ਹੈ, ਕੱਲ੍ਹ ਵੀ ਹੈ ਤੇ ਅੱਗੇ ਵੀ ਰਹੇਗਾ। ਜੋ ਮੰਗੇਗਾ ਤੈਨੂੰ ਜ਼ਰੂਰ ਮਿਲ ਜਾਵੇਗਾ। ਬਸ ਯਾਦ ਰੱਖੀਂ, ਗੁਰੂ ਨਾਲ ਜੁੜਨਾ ਹੀ ਤੇਰਾ ਮਕਸਦ ਹੋਵੇ, ਪਾਤਸ਼ਾਹ ਦੇ ਕਹੇ ਮੁਤਾਬਿਕ ਚੱਲਣਾ ਹੀ ਤੇਰਾ ਮਕਸਦ ਹੋਣਾ ਚਾਹੀਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ, ਤੇਰੀ ਜ਼ਿੰਦਗੀ ਫਿਰ ਜ਼ਰੂਰ ਬਦਲ ਜਾਵੇਗੀ। ਸਤਿਗੁਰੂ ਨੇ ਐਸਾ ਚਮਤਕਾਰ ਕਰਨਾ ਹੈ, ਗੁਰੂ ਨਾਲ ਆਪਾਂ ਜੁੜਨਾ ਹੈ ਤੇ ਸਭ ਤੋਂ ਵੱਡੀ ਸਾਡੀ ਸੇਵਾ ਵੀ ਇਹੀ ਹੋਵੇਗੀ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਪਰਮਾਤਮਾ ਜੀ ਦੇ ਕੋਲੋਂ ਆਪਣੀ ਅਰਦਾਸ ਕਬੂਲ ਕਰਵਾਉਣੀ ਚਾਹੁੰਦੇ ਹੋ ਤਾਂ ਰਾਤ ਨੂੰ ਸੌਂਦੇ ਸਮੇਂ ਇਹਨਾਂ ਪੰਕਤੀਆਂ ਦਾ ਜਾਪ ਜ਼ਰੂਰ ਕਰ ਲੈਣਾ ਜੀ, ਕਿਉਂਕਿ ਪਰਮਾਤਮਾ ਦੇ ਘਰ ਵਿੱਚ ਹਾਜ਼ਰੀ ਲਗਵਾਉਣਾ ਬਹੁਤ ਹੀ ਜ਼ਰੂਰੀ ਹੈ। ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਸਾਧ ਸੰਗਤ ਜੀ, ਬਹਿੰਦਿਆਂ ਉੱਠਦਿਆਂ ਸੌਂਦਿਆਂ ਜਾਗਦਿਆਂ ਪਰਮਾਤਮਾ ਦਾ ਹਮੇਸ਼ਾ ਹੀ ਨਾਮ ਸਿਮਰਨਾ ਚਾਹੀਦਾ ਹੈ। ਪਰਮਾਤਮਾ ਜੀ ਦੀਆਂ ਫਿਰ ਬੇਅੰਤ ਤੇ ਬਖਸ਼ਿਸ਼ਾਂ ਹਮੇਸ਼ਾ ਦੇ ਲਈ ਤੁਹਾਡੇ ਤੇ ਵਰਤ ਜਾਣਗੀਆਂ। ਫਿਰ ਪਰਮਾਤਮਾ ਜੀ ਦੀਆਂ ਬੇਅੰਤ ਬਖਸ਼ਿਸ਼ਾਂ ਤੁਹਾਡੇ ਤੇ ਹੋ ਜਾਣਗੀਆਂ। ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਦੁੱਖ ਕਸ਼ਟ ਨਹੀਂ ਰਹਿ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।